ਰਹੀ ਹੈ। ਜੀ ਸਰ, ਬੀਤੇ ਦਿਨੀ ਅ, ਬਾਦਲ ਸਾਹਿਬ ਆਏ ਸੀਗੇ ਔਰ ਹੁਣ ਜੇਕਰ ਗੱਲ ਕੀਤੀ ਜਾਵੇ, ਚੋਣ ਮੁਹਿੰਮ ਕਿਸ ਤਰ੍ਹਾਂ ਚੱਲ ਰਹੀ ਹੈ?
ਬਹੁਤ ਵਧੀਆ ਚੱਲ ਰਹੀ ਹੈ ਜੀ। ਅੱਜ ਵੀ ਸਾਡੀਆਂ ਚਾਰ ਰੈਲੀਆਂ ਸੀਗੀਆਂ ਅੱਜ।
ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਹੁਣ, ਕਿਉਂਕਿ ਹੁਣ ਤਾਂ ਸਿਖਰਾਂ ਤੇ ਆ ਗਿਆ ਪੂਰਾ, ਅ, ਦਿਨ ਹੀ ਕੁਝ ਰਹਿ ਗਏ।
ਕੋਈ ਮੁਕਾਬਲਾ ਨਹੀਂਗਾ, ਪਰਮਾਤਮਾ ਦੀ ਮਿਹਰ ਹੈ।
ਕੀ ਕੋਈ ਗਰਮੀ ਦੇ ਵਿੱਚ VOTING ਜਿਹੜੀ ਹੈ ਜ਼ਿਆਦਾ ਕਰਾਉਣ ਦੇ ਲਈ, ਪਰਸੈਂਟੇਜ ਵਧਾਉਣ ਦੇ ਲਈ ਕੋਈ ਉਪਰਾਲੇ ਕੈਂਡੀਡੇਟਾਂ ਵੱਲੋਂ, ਯਾਨੀ ਕਿ ਤੁਹਾਡੇ ਵੱਲੋਂ ਵੀ ਆਪਣੇ ਪੱਧਰ ਤੇ ਕੀਤੇ ਜਾ ਰਹੇ?
ਵੇਖੋ, ਕਰਾਂਗੇ, ਉਹ ਤਾਂ ਜ਼ਰੂਰ ਕਰਾਂਗੇ, ਉਹ ਤਾਂ ਸਾਧਨ ਵਗੈਰਾ ਦੇਵਾਂਗੇ।
ਅੱਛਾ, ਜੇਕਰ ਗੱਲ ਕਰ ਲਿੱਤੀ ਜਾਵੇ ਤਾਂ ਪਬਲਿਕ ਨੂੰ, ਆਮ ਜਨਤਾ ਜਿਹੜੀ ਹੈਗੀ ਹੈ, ਵੋਟਰ ਜਿਹੜਾ ਹੈਗਾ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਬਸ ਤੁਹਾਡੇ ਸਾਹਮਣੇ ਹੀ ਹੈ ਵੋਟਰਾਂ ਦੇ, ਜੋ ਚੱਲੀ ਜਾਂਦਾ ਹੈ।
ਕਿਹੜਾ ਇੱਕ ਕੰਮ ਹੈਗਾ ਜਿਹੜਾ ਪਬਲਿਕ ਤੁਹਾਡੇ ਹੱਕ ਹੱਕ 'ਚ ਵਤਫਾ ਦਿੰਦੀ ਹੈ, ਤਾਂ ਫਿਰ ਪਹਿਲਾਂ ਕਿਹੜਾ ਕੰਮ ਕਰੋ?
ਪਹਿਲਾ ਕੰਮ ਹੈ, ਮੈਂ ਪਹਿਲਾਂ ਵੀ ਦੱਸਿਆ ਸੀ ਤੁਹਾਡੇ ਮਾਧਿਅਮ ਰਾਹੀਂ ਕਿ ਸਭ ਤੋਂ ਪਹਿਲਾ ਕੰਮ ਹੈ ਵੀ ਬਾਰਡਰ ਖੁਲਾਉਣ ਦਾ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਇਸ ਵੇਲੇ ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਾਡੇ ਨਾਲ ਇਸ ਟਾਈਮ ਮੌਜੂਦ ਨੇ ਸ਼੍ਰੋਮਣੀ ਅਕਾਲੀ ਦਲ ਤੋਂ ਫਿਰੋਜ਼ਪੁਰ ਤੋਂ ਮੈਂਬਰ ਪਾਰਲੀਮੈਂਟ ਦੀ ਚੋਣ ਲੜ ਰਹੇ ਨਰਦੇਵ ਸਿੰਘ ਬੌਬੀ ਮਾਨ। ਗੱਲਬਾਤ ਕਰਾਂਗੇ ਬੌਬੀ ਮਾਨ ਹੋਰਾਂ ਦੇ ਨਾਲ ਅਤੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਚੋਣ ਪ੍ਰਚਾਰ ਚੱਲ ਰਿਹਾ ਹੈ, ਕਿਉਂਕਿ ਕੁਝ ਹੀ ਦਿਨ ਰਹਿ ਗਏ VOTING ਦੇ ਵਿੱਚ। ਇਹੋ ਜਿਹੇ ਦੇ ਵਿੱਚ ਸਾਰੀਆਂ ਹੀ ਪਾਰਟੀਆਂ ਦੇ ਵੱਲੋਂ ਆਪਣਾ ਪੂਰਾ ਜ਼ੋਰ ਲਾ ਦਿੱਤਾ ਗਿਆ ਹੈ। ਕਹਿ ਲਈਏ ਕਿ ਗਰਮੀ ਵੀ ਬਹੁਤ ਜ਼ਿਆਦਾ ਵੱਧ ਚੁੱਕੀ ਹੈ ਅਤੇ ਸਿਆਸੀ ਅਖਾੜਾ ਵੀ ਪੂਰੀ ਤਰ੍ਹਾਂ ਦੇ ਨਾਲ ਭਖ ਚੁੱਕਾ ਹੈ। ਇਹੋ ਜਿਹੇ ਦੇ ਵਿੱਚ ਸਿਆਸੀ ਸਰਗਰਮੀਆਂ ਤੇਜ਼ ਹੋਈਆਂ, ਸਾਰੀਆਂ ਹੀ ਪਾਰਟੀਆਂ ਦੇ ਵੱਲੋਂ ਆਪਣੀ ਪੂਰੀ ਵਾਹ ਲਾ ਦਿੱਤੀ ਗਈ ਹੈ। ਸਾਡੇ ਨਾਲ ਮੌਜੂਦ ਨੇ ਨਰਦੇਵ ਸਿੰਘ ਬੌਬੀ ਮਾਨ, ਜਾਣਾਂਗੇ ਕਿਸ ਤਰ੍ਹਾਂ ਦੇ ਨਾਲ ਚੋਣ ਮੁਹਿੰਮ ਚੱਲ ਰਹੀ ਹੈ। ਜੀ ਸਰ, ਬੀਤੇ ਦਿਨੀ ਅ, ਬਾਦਲ ਸਾਹਿਬ ਆਏ ਸੀਗੇ ਔਰ ਹੁਣ ਜੇਕਰ ਗੱਲ ਕੀਤੀ ਜਾਵੇ, ਚੋਣ ਮੁਹਿੰਮ ਕਿਸ ਤਰ੍ਹਾਂ ਚੱਲ ਰਹੀ ਹੈ?
ਬਹੁਤ ਵਧੀਆ ਚੱਲ ਰਹੀ ਹੈ ਜੀ। ਅੱਜ ਵੀ ਸਾਡੀਆਂ ਚਾਰ ਰੈਲੀਆਂ ਸੀਗੀਆਂ ਅੱਜ।
ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਹੁਣ, ਕਿਉਂਕਿ ਹੁਣ ਤਾਂ ਸਿਖਰਾਂ ਤੇ ਆ ਗਿਆ ਪੂਰਾ, ਅ, ਦਿਨ ਹੀ ਕੁਝ ਰਹਿ ਗਏ।
ਕੋਈ ਮੁਕਾਬਲਾ ਨਹੀਂਗਾ, ਪਰਮਾਤਮਾ ਦੀ ਮਿਹਰ ਹੈ।
ਗਰਮੀ ਬਹੁਤ ਜ਼ਿਆਦਾ ਹੈਗੀ ਹੈ। ਇਹੋ ਜਿਹੇ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਕਿਤੇ ਨਾ ਕਿਤੇ ਅ, ਜੋ ਪਹਿਲੇ ਚਾਰ ਪੰਜ ਫੇਸ ਹੋ ਗਏ ਆ, ਉਹਨਾਂ ਦੇ ਵਿੱਚ VOTING ਘੱਟ ਹੋਈ ਹੈ। ਕੀ ਕੋਈ ਗਰਮੀ ਦੇ ਵਿੱਚ VOTING ਜਿਹੜੀ ਹੈ ਜ਼ਿਆਦਾ ਕਰਾਉਣ ਦੇ ਲਈ, ਪਰਸੈਂਟੇਜ ਵਧਾਉਣ ਦੇ ਲਈ ਕੋਈ ਉਪਰਾਲੇ ਕੈਂਡੀਡੇਟਾਂ ਵੱਲੋਂ, ਯਾਨੀ ਕਿ ਤੁਹਾਡੇ ਵੱਲੋਂ ਵੀ ਆਪਣੇ ਪੱਧਰ ਤੇ ਕੀਤੇ ਜਾ ਰਹੇ?
ਵੇਖੋ, ਕਰਾਂਗੇ, ਉਹ ਤਾਂ ਜ਼ਰੂਰ ਕਰਾਂਗੇ, ਉਹ ਤਾਂ ਸਾਧਨ ਵਗੈਰਾ ਦੇਵਾਂਗੇ ਜਿੰਨੇ ਵੀ ਹੈਗੇ ਵੋਟਰ ਵਗੈਰਾ। ਪਿੰਡਾਂ 'ਚ ਤਾਂ ਲੋੜ ਨਹੀਂ, ਸ਼ਹਿਰਾਂ 'ਚ ਲੋੜ ਹੁੰਦੀ, ਉਹ ਕਰਾਂਗੇ ਸਾਰਾ ਕੁਝ ਅਰੇਂਜਮੈਂਟ। ਅੱਗੇ ਵੀ ਕਰਦੇ ਆਏ ਹਾਂ, ਪਹਿਲੀ ਵਾਰ ਨਹੀਂ ਕਰਨ ਲੱਗੇ।
ਅੱਛਾ, ਜੇਕਰ ਗੱਲ ਕਰ ਲਿੱਤੀ ਜਾਵੇ ਤਾਂ ਪਬਲਿਕ ਨੂੰ, ਆਮ ਜਨਤਾ ਜਿਹੜੀ ਹੈਗੀ ਹੈ, ਵੋਟਰ ਜਿਹੜਾ ਹੈਗਾ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਬਸ ਤੁਹਾਡੇ ਸਾਹਮਣੇ ਹੀ ਹੈ ਵੋਟਰਾਂ ਦੇ, ਜੋ ਚੱਲੀ ਜਾਂਦਾ ਹੈ। ਸ਼੍ਰੋਮਣੀ ਅਕਾਲੀ ਦਲ ਪਹਿਲਾਂ ਵੀ ਪਬਲਿਕ ਦੇ ਨਾਲ ਖੜਿਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਖੇਤਰੀ ਪਾਰਟੀ ਹੈ, Punjab ਦੀ ਪਾਰਟੀ ਹੈ। ਚਲੋ, ਪਿਛਲੀ ਵਾਰੀ ਬਦਲਾਅ ਦੇ ਨਾਂ ਹੇਠ ਵੋਟ ਪਈ ਸੀਗੀ, ਵੋਟਰ ਇਸ ਵਾਰੀ ਵਾਪਸ ਆ ਰਿਹਾ ਹੈ ਔਰ ਅਕਾਲੀ ਦਲ ਦੀ ਜਿੱਤ ਹੋਵੇਗੀ। ਇਕੱਲੇ ਫਿਰੋਜ਼ਪੁਰ ਨਹੀਂ, ਓਵਰਆਲ Punjab 'ਚ ਬਹੁਤ ਵਧੀਆ ਰਿਸਪੌਂਸ ਹੈ।
ਤੁਸੀਂ ਪੂਰਾ ਫਿਰੋਜ਼ਪੁਰ ਪਾਰਲੀਮੈਂਟ ਹਲਕਾ ਜਿਹੜਾ ਹੈਗਾ ਉਹ ਅ, ਘੁੰਮ ਲਿਆ, ਹਰੇਕ ਥਾਂ ਤੇ ਤੁਸੀਂ ਵਿਜ਼ਿਟ ਕਰਕੇ ਆਏ ਹੋ। ਕੀ ਤੁਸੀਂ ਇਹਨਾਂ ਦਿਨਾਂ ਦੇ ਵਿੱਚ ਮਹਿਸੂਸ ਕੀਤਾ ਕਿ ਕਿਹੜਾ ਇੱਕ ਕੰਮ ਹੈਗਾ ਜਿਹੜਾ ਪਬਲਿਕ ਤੁਹਾਡੇ ਹੱਕ ਹੱਕ 'ਚ ਵਤਫਾ ਦਿੰਦੀ ਹੈ, ਤਾਂ ਫਿਰ ਪਹਿਲਾਂ ਕਿਹੜਾ ਕੰਮ ਕਰੋ?
ਪਹਿਲਾ ਕੰਮ ਹੈ, ਮੈਂ ਪਹਿਲਾਂ ਵੀ ਦੱਸਿਆ ਸੀ ਤੁਹਾਡੇ ਮਾਧਿਅਮ ਰਾਹੀਂ ਕਿ ਸਭ ਤੋਂ ਪਹਿਲਾ ਕੰਮ ਹੈ ਵੀ ਬਾਰਡਰ ਖੁਲਾਉਣ ਦਾ, ਇਹਦੀ ਆਵਾਜ਼ ਜ਼ਰੂਰ ਬੁਲੰਦ ਕਰਾਂਗੇ। ਔਰ ਦੂਜਾ ਜਿਹੜਾ ਬਾਰਡਰ ਪੱਟੀ ਤੇ ਬੈਠੇ ਸਾਡੇ ਅ, ਪੱ- ਕੱਚੀਆਂ ਜ਼ਮੀਨਾਂ ਵਾਲੇ, ਉਹਨਾਂ ਦੀਆਂ ਜ਼ਮੀਨਾਂ ਪੱਕੀਆਂ ਕਰਨ ਦਾ ਜਿਹੜਾ ਆਵਾਜ਼ ਇਹ ਵੀ ਬੁਲੰਦ ਕਰਾਂਗੇ। ਬਾਦਲ ਸਾਹਿਬ ਨੇ ਜ਼ਮੀਨਾਂ ਪੱਕੀਆਂ ਕੀਤੀਆਂ ਸੀ, ਲੇਕਿਨ ਸਮੇਂ ਦੀਆਂ ਜਿਹੜੀਆਂ ਸਰਕਾਰਾਂ ਬਦਲਦੀਆਂ, ਉਹਨਾਂ ਨੇ ਜ਼ਮੀਨਾਂ ਤੋੜਤੀਆਂ, ਕਈਆਂ ਦੀਆਂ ਗਰਦੌਰੀਆਂ ਵੀ ਟੁੱਟ ਗਈਆਂ, ਔਰ ਜਿਹੜੇ ਉਹਨਾਂ ਦੇ ਕਾਬਜ਼ ਉਹਨਾਂ ਨੂੰ ਮਾਲਕਾਨਾ ਹੱਕ ਦਿਵਾਵਾਂਗੇ।
ਤਾਂ ਬਿਲਕੁਲ ਇਹ ਸਨ ਨਰਦੇਵ ਸਿੰਘ ਬੌਬੀ ਮਾਨ, ਜੋ ਕਹਿੰਦੇ ਆ ਕਿ ਜਿੱਤ ਤੋਂ ਬਾਅਦ ਜੇਕਰ ਪਬਲਿਕ ਉਹਨਾਂ ਦੇ ਹੱਕ ਵਿੱਚ ਫਤਵਾ ਦਿੰਦੀ ਹੈ ਤਾਂ ਫਿਰ ਸਭ ਤੋਂ ਪਹਿਲਾਂ ਉਹ ਬਾਰਡਰ ਖੁਲਵਾਉਣਗੇ ਔਰ ਜਿਹੜੇ ਸਰਹੱਦੀ ਇਲਾਕਿਆਂ ਦੇ ਵਿੱਚ ਜ਼ਮੀਨਾਂ ਲੋਕਾਂ ਦੀਆਂ ਪੱਕੀਆਂ ਨਹੀਂ ਹੈਗੀਆਂ, ਉਹ ਦੁਬਾਰੇ ਜਿਹੜਾ ਹੈਗਾ ਪੱਕੀਆਂ ਕੀਤੀਆਂ ਜਾਣਗੀਆਂ। ਇੱਥੇ ਉਹ ਵੀ ਕਹਿੰਦੇ ਆ ਕਿ ਬਾਦਲ ਸਾਹਿਬ ਵੱਲੋਂ ਪੱਕੀਆਂ ਜ਼ਮੀਨਾਂ ਕਰ ਦਿੱਤੀਆਂ ਗਈਆਂ ਸੀ, ਲੇਕਿਨ ਸਮੇਂ ਦੀਆਂ ਸਰਕਾਰਾਂ ਦੇ ਵੱਲੋਂ ਉਸ ਨੂੰ ਤੋੜ ਦਿੱਤਾ ਗਿਆ, ਤਾਂ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਜ਼ਮੀਨਾਂ ਪੱਕੀਆਂ ਕਰਨ ਦੀ ਗੱਲ ਕਰ ਰਿਹਾ। ਫਿਲਹਾਲ ਇੱਕ ਤਰੀਕ ਨੂੰ ਹੀ ਲੋਕਾਂ ਦੇ ਵੱਲੋਂ ਕੀ ਫਤਵਾ ਦਿੱਤਾ ਜਾਂਦਾ, ਕਿਸ ਦੇ ਹੱਕ ਦੇ ਵਿੱਚ ਫਤਵਾ ਦਿੱਤਾ ਜਾਂਦਾ, ਇਸ ਦਾ ਪਤਾ ਸਾਨੂੰ ਚਾਰ ਜੂਨ ਨੂੰ ਲੱਗੇਗਾ। ਧੰਨਵਾਦ।